ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30 ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ Sukhraj PB30, ਉਹ ਵੀ ਫੋਲੋ ਕਰ ਲਿਓ। ਤੇ ਅੱਜ ਅਸੀਂ ਪਹੁੰਚੇ ਹਾਂ ਦੋਸਤੋ ਪਿੰਡ ਸੂਰੇਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਇੱਥੇ ਬਾਈ ਜੀ ਹਰਾਂ ਕੋਲੇ ਪਨੀਰੀ ਵਿਕਾਊ ਆ। ਗੱਲਬਾਤ ਆਪਾਂ ਸਾਰੀ ਕਰਾਂਗੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਦੋਸਤੋ ਆਪਾਂ ਬਾਈ ਜੀ ਨਾਲ ਤੇ ਕਰਦੇ ਹਾਂ ਗੱਲਬਾਤ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਹਾਂ, ਗੁਰਮੀਤ ਸਿੰਘ ਜੀ, ਪਿੰਡ ਸੂਰੇਵਾਲਾ, ਜ਼ਿਲ੍ਹਾ
ਗੁਰਮੀਤ ਸਿੰਘ, ਪਿੰਡ ਸੂਰੇਵਾਲਾ, ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
98764 03382।
98764 03382। ਇਹ ਜਿਹੜੀ ਪਨੀਰੀ ਆ ਤੇ ਕਿਹੜੀ ਕਿਸਮ ਦੀ ਹੈ ਜੀ ਇਹ?
ਇਹ ਜੀ PR 126।
PR 126 ਪਿਛੇਤਰੀ ਕਿਸਮ ਆ ਜੀ ਇਹ?
ਹਾਂ, ਪਛੇਤੀ ਕਿਸਮ, ਹੁਣ ਲਾਉਣ ਦੇ ਯੋਗ ਆ ਜੀ।
ਹੁਣ ਲਾਉਣ ਦੇ ਯੋਗ ਆ। ਕਿੰਨੇ ਦਿਨਾਂ ਦੀ ਹੋ ਗਈ ਜੀ ਇਹ?
ਇਹ ਜੀ ਅੱਜ 20 ਦਿਨਾਂ ਦੀ ਹੋ ਗਈ ਹੈ।
20 ਦਿਨਾਂ ਦੀ।
ਹਾਂਜੀ।
ਠੀਕ ਹੈ ਜੀ। ਤੇ ਕੀ ਲੋਕੇਸ਼ਨ ਆ, ਕਿੱਥੇ ਜੇ ਆਪਣਾ ਖੇਤ ਆ, ਜੇ ਕੋਈ ਆਵੇ ਤਾਂ?
ਇਹ ਜੀ ਪਿੰਡ ਸੂਰੇਵਾਲਾ ਆ ਗਿਆ ਤੇ ਘਰ ਨੇੜੇ ਵਾਟਰਵਾਸ ਆ ਗਿਆ, ਪੁਰਾਣੇ ਸਰਪੰਚ ਘੋੜੀਆਂ ਵਾਲੇ।
ਹਾਂਜੀ, ਠੀਕ ਹੈ। ਘੋੜੀਆਂ ਵਾਲੇ ਪੁਰਾਣੇ ਸਰਪੰਚ।
ਹਾਂ।
ਠੀਕ ਹੈ ਜੀ। ਲਓ ਵੀ ਸੱਜਣੋ, ਪਤਾ ਨੋਟ ਕਰ ਲਓ ਤੇ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਲੱਗਿਆ।
ਹਾਂ, ਬਾਕੀ ਪਨੀਰੀ ਅੰਦਰ ਪੱਟ ਕੇ ਵੀ ਦਿਖਾਉਣੇ ਆ, ਬਹੁਤ ਵਧੀਆ ਪਨੀਰੀ ਹੈ ਜੀ ਇਹ, ਲਾਉਣ ਯੋਗ ਹੈਗੀ ਹੈ ਪੂਰੀ।
ਹਾਂਜੀ, ਠੀਕ ਹੈ ਜੀ, ਲਾਉਣ ਦੇ ਯੋਗ ਆ।
ਹਾਂ, ਆ ਗਿੜ ਗਿੜ ਪਨੀਰੀ ਹੈਗੀ ਆ, ਇਸ ਤਰ੍ਹਾਂ ਦੀ ਜਿਵੇਂ ਗਿਟਕ ਦੀ ਹੁੰਦੀ ਹੈ ਲਾਉਣ ਵਾਲੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਲੋਕ ਦੋਸਤੋ ਸ਼ੇਅਰ ਕਰ ਦਿਓ ਤੇ ਹੋਰ ਵੀ ਦੋਸਤਾਂ ਤਾਈਂ ਪਹੁੰਚ ਸਕੇ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਨਾਲ। ਧੰਨਵਾਦ।